ਹੁਣ ਤਾਂ ਫਸਲ ਦੇ ਰੇਟ ਵਾਸਤੇ ਵੀ ਦੇਖੋ, ਬਾਰਡਰਾਂ ਤੇ ਕਿਸਾਨ ਵਿਚਾਰੇ ਕੁੱਟ ਖਾ ਰਹੇ। ਇਹ ਹੈ ਜਿਹਨੂੰ ਕਹਿੰਦੇ ਰਾਜੇ ਪਾਪ ਕਮਾਵਦੇ। ਹਜ਼ੂਰ ਸਾਹਿਬ ਦਾ ਜਿਹੜਾ ਬੋਰਡ ਸੀ, ਉਹਨੂੰ ਭੰਗ ਕਰਕੇ ਚਾਰ ਮੈਂਬਰ ਹੁੰਦੇ ਉਹਦੇ 'ਚ ਸ਼੍ਰੋਮਣੀ ਕਮੇਟੀ ਦੇ, ਉਹ ਦੋ ਹੀ ਕਰਤੇ। ਦੋ ਮੈਂਬਰ ਨਾਮਜ਼ਦ ਕੀਤੇ ਜਾਂਦੇ, ਨੋਮੀਨੇਟ ਕੀਤੇ ਜਾਂਦੇ ਹੁੰਦੇ ਬਾਹਰੋਂ, ਜਿਹੜੇ ਮਰਜ਼ੀ ਕਰ ਲਓ, ਤੇ ਉਹਦੀ ਜਗ੍ਹਾ ਤੇ ਦੋ ਦੀ ਜਗ੍ਹਾ ਤੇ 12 ਕਰ ਲਏ ਉਹਨਾਂ ਨੇ। ਵੀ ਸਾਰਾ ਜਿਹੜਾ ਤਖਤ ਹੈ ਆਪਣੇ ਅੰਡਰ ਹੀ ਆ ਜੇ। ਜਦੋਂ ਆਇਆ ਮੁਸਲਮਾਨਾਂ ਦਾ ਰਾਜ, ਮੰਦਰ ਢਾਏ ਉਹਨਾਂ। ਜਦੋਂ ਆਇਆ ਹਿੰਦੂਆਂ ਦਾ ਰਾਜ, ਉਹਨਾਂ ਮਸੀਤਾਂ ਢਾਤੀਆਂ। 10 ਮੰਦਰ ਨੇ ਹਿੰਦੁਸਤਾਨ ਦੇ ਵਿੱਚ ਪ੍ਰਸਿੱਧ ਰਾਮਚੰਦਰ ਦੇ, ਉਹਦੇ ਵਿੱਚੋਂ ਇੱਕ ਮੰਦਰ ਹੈ ਜੰਮੂ ਦੇ ਵਿੱਚ, ਸ਼ਹਿਰ ਜੰਮੂ ਦੇ ਵਿੱਚ ਇੱਕ ਮੰਦਰ ਹੈ। ਜਦੋਂ ਆਇਆ ਸਿੱਖਾਂ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ, ਉਹ ਅੱਧਾ ਮੰਦਰ ਬਣਿਆ ਹੋਇਆ ਸੀ ਜੰਮੂ ਵਾਲਾ, ਉਹ ਮੰਦਰ ਨੂੰ ਪੂਰਾ ਕੀਤਾ, ਨਾਲੇ ਸੋਨਾ ਲਵਾ ਦਿੱਤਾ। ਮੁਸਲਮਾਨਾਂ ਦਾ ਰਾਜ ਆਇਆ, ਉਹਨਾਂ ਨੇ ਮੰਦਰ ਢਾਏ, ਹਿੰਦੂਆਂ ਦਾ ਆਇਆ, ਉਹਨਾਂ ਮਸੀਤਾਂ ਢਾਹ ਦਿੱਤੀਆਂ। ਸਿੱਖਾਂ ਦਾ ਜਦੋਂ ਰਾਜ ਆਇਆ, ਉਹਨਾਂ ਨੇ ਮੰਦਰਾਂ ਮਸਜਿਦਾਂ ਦੇ ਉੱਤੇ, ਗੁਰੂ ਕੇ ਪਿਆਰਿਓ, ਸੋਨਾ ਮੜ੍ਹ ਦਿੱਤਾ, ਸੋਨਾ।
ਸਤਿ ਸ੍ਰੀ ਅਕਾਲ।
ਕਿਸੇ ਧਰਮ ਦੇ ਨਾਲ ਕੋਈ ਈਰਖਾ ਕੀਤੀ ਹੋਈ ਨਹੀਂ। ਸਾਂਝੀਵਾਲਤਾ, ਛੇਵੇਂ ਪਾਤਸ਼ਾਹ ਨੇ ਇੱਕ ਨਗਰ ਸਾਜਿਆ ਸੀ ਹਰਗੋਬਿੰਦਪੁਰ ਸਾਹਿਬ, ਟਾਂਡੇ ਦੇ ਨਜ਼ਦੀਕ ਹੈ। ਜਦੋਂ ਟਾਂਡੇ ਤੋਂ ਆਪਾਂ ਬਟਾਲੇ ਵੱਲ ਨੂੰ ਜਾਂਦੇ ਆ, ਬਿਆਸ ਦਰਿਆ ਦੇ ਉੱਤੇ, ਉਹਦੇ ਵਿੱਚ ਸਪੈਸ਼ਲ ਮਹਾਰਾਜ ਨੇ ਜਿੱਥੇ ਨਗਰ ਬਣਾਇਆ, ਉਹਦੇ ਵਿੱਚ ਇੱਕ ਮਸੀਤ ਬਣਾਈ ਗੁਰੂ ਸਾਹਿਬਾਂ ਨੇ। ਹਾਲਾਂਕਿ ਮੁਸਲਮਾਨ ਸ਼ਾਹਜਹਾਨ ਵਰਗੇ ਲੜਾਈ ਕਰਦੇ ਸੀ, ਸਤਿਗੁਰਾਂ ਨਾਲ ਜੰਗ ਕਰਦੇ ਸੀ, ਤੱਤੀ ਤਵੀ ਤੇ ਜਹਾਂਗੀਰ ਵਰਗਿਆਂ ਨੇ ਬਿਠਾਇਆ, ਪਰ ਗੁਰੂ ਸਾਹਿਬਾਂ ਦੇ ਅੰਦਰ ਵੈਰ ਵਿਰੋਧ ਨਾਂ ਦੀ ਚੀਜ਼ ਹੀ ਕੋਈ ਨਹੀਂ। ਲੜਾਈ ਉਹਨਾਂ ਦੀ ਨਾ ਹਿੰਦੂ ਨਾਲ ਹੈ, ਨਾ ਮੁਸਲਮਾਨ ਨਾਲ ਹੈ, ਲੜਾਈ ਤਾਂ ਕੇਵਲ ਜ਼ੁਲਮ ਤੇ ਜ਼ਾਲਮ ਦੇ ਨਾਲ ਹੈ। ਜ਼ੁਲਮ ਤੇ ਜ਼ਾਲਮ ਦੇ ਨਾਲ। ਨਹੀਂ ਤਾਂ।